ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ। ਬਾਈ ਉਹਨਾਂ ਕੋਲ ਅੱਜ ਵੀ 7-8 ਲੱਖ ਪਸ਼ੂ ਸੇਲ ਆ, ਬਿਲਕੁਲ ਨਿੱਕੇ ਨਿੱਕੇ ਮੁੱਲ ਹੋਣੇ ਆ ਅੱਜ ਵੀ। ਤੇ ਆਓ ਮੇਰਾ ਵੀਰ ਆਪਾਂ ਗੱਲਬਾਤ ਕਰੀਏ ਬਾਈ ਉਹਨਾਂ ਨਾਲ ਕਿ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਮੇਰੇ ਵੱਲ ਤੁਸੀਂ ਕਰ ਦਿਆ ਕਰੋ। ਚਲੋ ਗਾਂਹ ਕੇ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਸੰਧੂ ਸਾਹਿਬ ਜੀ ਨਾਲ ਗੱਲਬਾਤ ਕਰੀਏ। ਸੰਧੂ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਅਲੋਪ ਹੀ ਹੋ ਗਏ।
ਸਤਿ ਸ਼੍ਰੀ ਅਕਾਲ ਜੀ। ਲੋਕ ਸੰਦੀਪ ਤੁਹਾਨੂੰ ਪਤਾ ਥੋੜਾ ਕੰਮ ਕਾਰ ਬਿਜੀ ਰਿਹਾ ਮੈਂ।
ਨਾਲੇ ਵਧਾਈਆਂ ਤੁਹਾਨੂੰ ਜੀ, ਬੜੇ ਡਬਲ ਡਬਲ ਵਧਾਈਆਂ, ਬੜੀ ਖੁਸ਼ੀ ਮਾਨੋ ਜੀ।
ਔਰ ਤੁਹਾਨੂੰ ਵਧਾਈਆਂ ਤੇ ਤੁਹਾਨੂੰ ਵੀ ਸੰਦੀਪ ਜੀ। ਚਲੋ ਖੁਸ਼ੀ ਸੰਦੀਪ ਜੀ ਦੱਸਾਂ ਕਿੰਨੂੰ ਹੁੰਦੀ ਆ?
ਹਾਂਜੀ,
ਜਿੰਨੇ ਵੇਖਿਆ ਹੋਵੇ ਕੁਝ ਉਹਨੂੰ ਖੁਸ਼ੀ ਹੁੰਦੀ ਆ ਭਰਾਵਾਂ ਦੀ, ਜਾਂ ਜਿੱਦਾਂ ਵੀ ਕਿਸੇ ਨੂੰ ਕੋਈ ਜਾਂ ਚਾਅ ਕਰੇ ਤੇ ਜਾਂ ਉਹਨੂੰ ਖੁਸ਼ੀ ਹੁੰਦੀ ਆ।
ਹਾਂ ਬਿਲਕੁਲ ਬਿਲਕੁਲ,
ਉਦਾਂ ਦੇ ਸੰਦੀਪ ਜੀ ਲੋਕ ਗਾਲਾਂ ਹੀ ਕੱਢਦੇ ਹੁੰਦੇ ਆ।
ਨਹੀਂ ਨਹੀਂ ਬਿਲਕੁਲ। ਚਲੋ ਚਲੀ ਜਾਂਦੇ ਜੀ, ਚਲੀ ਜਾਣ ਸੰਧੂ ਸਾਹਿਬ।
ਹਾਂ, ਇਹ ਤਾਂ ਦੁਨੀਆਦਾਰੀ ਆ,
10 ਮਿੰਟ ਰੁਕ ਕੇ ਲਾਣਾ ਫੋਨ ਮੈਂ ਕਰਦਾ।
ਇਹ ਤੇ ਦੁਨੀਆਦਾਰੀ ਆ ਇੱਥੇ ਤੇ ਮਾੜਾ ਤੇ ਜ਼ਿਆਦਾ ਕਹਿਣਾ, ਚੰਗਾ ਘੱਟ ਹੀ ਕਹਿੰਦੇ ਲੋਕ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਤੁਹਾਡੀ। ਆ ਗਿਆ।
ਹਾਂਜੀ ਹਾਂਜੀ, ਵਧੀਆ ਵਧੀਆ ਸੀ, ਬੜੀ ਮਾਲਕ ਦੀ ਕਿਰਪਾ ਜੀ।
ਹੋਰ ਸੁਣਾਓ ਸੰਧੂ ਸਾਹਿਬ? ਚਲੋ ਕਰ ਲਿਆ ਸ਼ੁਰੂ ਫਿਰ ਕੰਮ।
ਤੁਹਾਨੂੰ ਪਤਾ ਛੋਟਾ ਬ੍ਰਦਰ ਆਇਆ ਸੀ ਮੇਰਾ, ਇਸ ਕਰਕੇ ਫਿਰ ਉਧਰ ਵੀ ਉਹਦੇ ਨਾਲ ਵੀ ਜਾਣਾ ਆਉਣਾ, ਉਹ ਫਿਰ ਤੁਹਾਨੂੰ ਪਤਾ ਫਿਰ ਉਹਦੇ ਨਾਲ ਜਾਣਾ ਆਉਣਾ ਪੈਂਦਾ ਜੀ।
ਹਾਂ ਉਹਨਾਂ ਤੁਸੀਂ ਬਈ ਗੇੜੀ ਗੁੜੀ ਦਿੰਦੇ ਹੁਣ ਕਿਤੇ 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 ਜਾਣਾ ਪੈਂਦਾ। ਚਲੋ ਅੱਜ ਫਿਰ ਕਿੰਨੀਆਂ ਸੰਧੂ ਸਾਹਿਬ ਫਿਰ?
ਅੱਜ ਸੰਦੀਪ ਇੱਕ ਮੱਝ ਜੇ ਤੇ ਪੰਜ ਵੈੜਾਂ ਪਾਵਾਂਗੇ, ਨਿੱਕੇ ਨਿੱਕੇ ਜਿਹੇ ਭਾਅ ਕਰਦੇ ਨੇ, ਸੇਲ ਹੀ ਲਾਉਣੀ ਅੱਜ, ਅੱਜ ਤੇ ਲਾਣੀ ਆ ਸੇਲ।
ਬੋਲੋ ਫਿਰ। ਅੱਛਾ ਬੋਲੋ ਫਿਰ।
ਸੰਦੀਪ ਜੀ ਇਹ 6 ਮਹੀਨਿਆਂ ਦੀ ਕੋਈ ਚੈੱਕ ਪਾਸ ਕਰਾ ਲੇ, ਆਪਣਾ ਡਾਕਟਰ ਲੈ ਆਵੇ ਜਿੱਦਾਂ ਮਰਜ਼ੀ, ਚੈੱਕ ਕਰਾ ਕੇ ਲੈ ਜੇ।
ਗੱਬਣ। ਹਾਂਜੀ ਹਾਂਜੀ,
ਦੁੱਧ ਹੋਊਗਾ 7 ਤੋਂ 8 ਕਿਲੋ ਦੁੱਧ ਤਿਆਰ ਹੋਊਗਾ ਜਿਹੜਾ।
7 ਤੋਂ 8 ਕਿਲੋ। ਲਓ ਜੀ।
ਹਾਂ
ਤੇ ਸੰਧੂ ਸਾਹਿਬ ਅੱਜ ਮੁੱਲ ਤੁਸੀਂ ਕਰਨਾ, ਆਪਾਂ ਬਿਲਕੁਲ ਨਹੀਂ ਬੋਲਣਾ। ਤੇ ਜੇ ਬੋਲ ਹੀ ਦਵਾਂਗੇ ਦਫਾ ਕਰੋ ਹਨਾ, ਬਾਅਦ ਤੁਸੀਂ ਸੋਚ ਲਓ ਕਿ ਬੋਲਦਾ ਹੀ ਨਹੀਂ, ਬੋਲਾਂਗੇ ਹੀ ਫਿਰ ਆਪਾਂ, ਕੋਈ ਨਹੀਂ।
ਮੈਂ ਨਾ ਸੰਦੀਪ ਜੀ, ਸੰਦੀਪ ਜੀ ਤੁਸੀਂ ਕੋਈ ਨਾ ਫਿਰ ਉਹਨਾਂ ਕਹਿਣਾ ਪਤਾ ਨਹੀਂ ਕੀ ਸਲਾਹ ਹੀ।
ਹਾਂ ਨਹੀਂ ਨਹੀਂ, ਬੋਲਣਾ ਹੀ ਪੈਣਾ ਇਹਦਾ। ਆ ਜਾਓ ਸੰਧੂ ਸਾਹਿਬ, ਐ ਚਵਾਈ ਦੂ
6 ਮਹੀਨਿਆਂ ਦੀ ਚੈੱਕ ਪਾਸ, ਦੁੱਧ 8 ਕਿਲੋ ਹੋਊਗਾ, ਆਪਾਂ 7 ਕਰਕੇ ਦੇਣੀ ਆ।
ਹੱਥ ਠੀਕ ਆ। ਆ ਜਾਓ ਆ ਜਾਓ ਆ ਜਾਓ।
ਹਾਂਜੀ ਹਾਂਜੀ ਹਾਂਜੀ, ਖੁੱਲਾ ਜੀ।
ਸੰਧੂ ਸਾਹਿਬ ਰੇਟ ਬਿਲਕੁਲ ਜਾਇਜ਼, ਨਿੱਕਾ ਜਿਹਾ ਛੋਟਾ ਜਿਹਾ ਭਾਅ, ਠੀਕ ਆ।
ਮੁੱਲ ਹੁਣ ਸੰਦੀਪ ਜੀ ਕਿੰਨਾ ਕਰ ਦਈਏ ਤੁਸੀਂ, ਜਿੰਨਾ ਤੁਸੀਂ ਕਰ ਦੋਗੇ।
ਨਹੀਂ ਤੁਸੀਂ ਦੱਸੋ।
ਮੈਂ ਇਹਦੇ ਕਹਿੰਦਾ 75,000 ਕਰ ਦਈਏ, 6 ਮਹੀਨਿਆਂ ਦੀ ਗੱਭਣ ਆ।
ਨਹੀਂ ਨਹੀਂ ਤੁਸੀਂ ਆਪੇ ਆਪੇ 60,000 60,000।
ਤੁਸੀਂ ਦੱਸ, ਤੁਸੀਂ ਦੇ ਦਿਓ ਅੱਜ ਆਪੇ ਦੇ ਦਿਓ ਹੈ 50,000 ਦੀ ਯੈਸ ਨੋ ਹੋਣੀ ਆ।
ਓਹੋ 1000 ਹੀ ਹੋਰ, 1000 ਹੋਰ
ਚਲੋ 48 ਦੀ ਹਾਂ ਨਾ ਛੋੜ ਨਹੀਂ, ਬਸ 48,000 ਦੀ ਛੋੜ ਕਰ ਦਾਂਗੇ।
ਜਾਣ ਦੋ ਕਿ ਹੋਰ ਕਰ ਦਈਏ? ਚੱਲਣ ਦੋ 48,000 ਦੀ।
ਦੁੱਧ ਸੁਣੀਏ 12 ਹੋ ਜੇ 13 ਹੋ ਜੇ ਇਹਦੇ ਕੋਲ।
ਹਾਂਜੀ,
ਸੂਈ ਨੂੰ 2 ਮਹੀਨੇ ਹੋ ਗਏ, 2 ਤੋਂ 2.5 ਹੋ ਜਾਣਗੇ। ਉਹ ਪਰਾਂ ਵੱਛੀ ਜੇ ਇਹਦੀ ਪਰਲੀ।
ਪਰਲੀ।
ਹਾਂ, ਤੇ ਤਿੰਨ ਥਣ ਜੇ, ਥਣ ਵੀ ਤਿੰਨ ਜੇ, ਦੱਸਣੀ ਵੀ ਜ਼ਰੂਰੀ ਆ।
ਅੱਛਾ ਆ ਮਗਰਲਾ ਡੇਢ ਹਨਾ, ਠੀਕ ਆ।
ਹਾਂਜੀ ਹਾਂਜੀ, ਦੁੱਧ 12-13 ਕਿਲੋ ਜੀ।
12 ਕਿਲੋ ਤੋਂ ਤਿਆਰ ਹੈ ਜੀ। ਤੇ ਵੇਖੋ ਜੀ ਕਰਾਂ ਦੀ, ਇਹ ਸੰਧੂ ਸਾਹਿਬ ਹੋਣੀ ਆ ਚਾਟੀ ਪਿੰਡ ਵਾਲੇ। ਐ ਨਿੱਕੇ ਨਿੱਕੇ ਭਾਅ ਕਰਦੇ ਭਾਈ, ਨਿੱਕੇ ਨਿੱਕੇ। ਆ ਜਾਓ।
ਇਹ ਜੀ ਚਾਰੇ ਥਣ ਹੋਣ ਨਾ, ਜਿੱਡੀ ਗਾਂ ਵਾ, 40,000 ਦੀ ਆ।
ਹਾਂ ਹਾਂਜੀ।
12-13 ਕਿਲੋ ਦੁੱਧ ਆ। ਹਾਂ ਨਾ ਜਿਹੜੀ ਹੈ ਨਾ 22,000 ਦੀ।
ਹਾਂ, ਸਿਰਫ ਹੀ
ਸਿਰਫ
ਦੋ ਹੀ ਪੱਕੀ ਗੱਲ ਆ।
ਹੋ ਜੂਗੀ, ਦੇ ਦਾਂਗੇ ਜੀ।
ਸਾਨੂੰ ਦੋ ਹੀ ਹੋਰ ਛੱਡ ਦੇ ਫਿਰ।
ਨਹੀਂ ਸੰਦੀਪ, ਜ਼ਿਆਦਾ ਹੋ ਜੂ।
ਨਹੀਂ, ਜਾਣ ਦੇ ਕੋਈ ਜਾਣ ਦੇ, 18,000 ਦੀ ਛੋਟ ਨਹੀਂ ਕਰਨੀ ਆਪਾਂ।
ਹਾਂ ਨਾ, ਚਲੋ ਠੀਕ ਹੈ ਜੀ।
ਜਾਂ 18,000 ਦੀ ਲਓ ਜੀ। ਇਹਨੇ ਅੱਜ ਨਹੀਂ ਟਿਕਣਾ ਨਹੀਂ, ਚੱਕ ਦੇਣੀਆਂ ਸਾਰੀਆਂ, ਵੇਚ ਦੇਣੀਆਂ ਬਾਈ ਟਾਈਮ ਤੋਂ ਚੱਕਦੇ, ਮੁੱਲ ਮੁੱਲ ਬੜੇ ਜਾਇਜ਼ ਕਰੀ ਜਾਂਦਾ ਇਹ। ਤੇ ਆਹ
ਇਹਦੇ ਕੋਲ ਸੰਦੀਪ 13-14 ਕਿਲੋ ਦੁੱਧ ਹੋਊਗਾ। ਮੈਂ ਪਹਿਲਾਂ ਨੂੰ ਵੱਛੀ ਜੇ, ਬੱਚਾ ਨਹੀਂ ਹੈਗਾ।
13-14 ਕਿਲੋ। ਬੱਚਾ ਇਹਦਾ ਹੈ ਨਹੀਂ।
ਨਹੀਂ, ਬੱਚਾ ਨਹੀਂ ਹੈਗਾ।
ਸੂਈ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਆਪਾਂ ਨੂੰ ਨਹੀਂ ਪਤਾ।
ਸੂਈ ਸੰਦੀਪ ਜੀ ਜਿਹਦੇ ਕੋਲ ਲਈ ਉਹਨਾਂ ਦੀ ਤੇ 5-6 ਦਿਨਾਂ ਦੀ ਸੂਈ ਹੁੰਦੀ ਹੈ, ਬੱਚਾ ਠੰਡ ਨਾਲ ਮਰ ਗਿਆ, ਪਤਾ ਨਹੀਂ ਮਹੀਨੇ ਦੀ ਸੂਈ ਆ, 20 ਦਿਨਾਂ ਦੀ ਸੂਈ ਆ।
ਹਾਂ, 20 ਦਾ ਠੀਕ ਆ, ਠੀਕ ਆ।
ਆਪਾਂ ਨਹੀਂ ਉਹ ਸੂਈ ਵਾਲੇ ਪਾਸੇ ਨਹੀਂ ਹੋਣਾ। ਦੁੱਧ ਹੈਗਾ ਜੇ 13-14 ਕਿਲੋ।
13-14 ਕਿਲੋ ਦੁੱਧ ਹੈਗਾ।
ਪਹਿਲਣ ਵੱਛੀ ਆ ਜੀ।
ਬਿਲਕੁਲ ਚਵਾ ਚੂ ਵਧੀਆ, ਨਜ਼ਾਰੇਦਾਰ ਹੈ।
ਚਵਾ ਦੇ ਇੱਕ ਨੰਬਰ ਆ,
10 ਮਿੰਟ ਰੋਕ ਕੇ ਲੈਣਾ ਬਾਈ ਜੀ। ਆ ਠੀਕ ਆ, ਠੀਕ, ਚੱਲਣ ਦੋ ਕਰਾਂ ਦੀ।
ਚਵਾ ਦੇ ਇੱਕ ਨੰਬਰ ਜੇ। ਹਾਂ,
ਲਓ ਜੀ, ਵੇਖੋ ਕਰਾਂ ਦੀ, ਇਹ ਆ ਚੀਜ਼ਾਂ ਅਸਲ ਚੀਜ਼ਾਂ ਜਿਹਨਾਂ ਨੂੰ ਕਹਿੰਦੇ ਆ।
ਭੱਜ ਕੇ ਜਾ।
ਵੇਖੋ ਵੇਖੋ। ਹਾਂਜੀ ਫਿਰ
ਇਹ ਸੰਦੀਪ ਜੀ 28,000 ਦੀ ਦੇ ਦਿਆਂਗੇ,
ਪੂਰਾ 25 ਦੀ
ਦੇ ਦਾਂਗੇ। ਦੋ ਹੀ ਹੋਰ,
ਵੇਖੋ ਆ ਕੇ ਮੈਂ ਮੱਧ ਭੱਜ ਗਿਆ। ਵੇਖੋ ਰੇਟ, ਸੰਧੂ ਸਾਹਿਬ ਦਾ ਰੇਟ ਵੇਖੋ।
ਦੋ ਹੀ ਹੋਰ, 23,000 ਦੀ।
ਤੇ ਹੈ ਲਓ ਜੀ, ਵੇਖੋ ਸੰਧੂ ਸਾਹਿਬ ਨਹੀਂ ਕਹਿੰਦੇ ਕਿ ਮੁੱਲ 20 ਦੀ, 20 ਦੀ, 20 ਦੀ, 20 ਦੀ।
ਹਾਂ ਨਾ 23,000। ਹਾਂ ਨਾ 23,000 ਦੀ।
ਜਾ ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਨਹੀਂ, ਲੈ ਜਾਓ, ਲੈ ਜਾਓ, ਲੈ ਜਾਓ।
ਚਲੋ ਸੰਦੀਪ ਜੀ, ਇਹਨੂੰ ਸੂਈ ਨੂੰ 5-6 ਦਿਨ ਹੋਏ ਜੇ। ਉਹ ਬੱਚਾ ਜੇ 7 ਹੋ ਜੇ, 8 ਹੋ ਜੇ, ਜਿਹੜਾ ਤਿਆਰ ਹੋਊਗਾ। ਐਵੇਂ ਜਿਹਦੇ ਕੋਲ 7-8 ਹੋ, 7-8 ਹੀ ਹੋਣਾ, 13-14 ਨਹੀਂ ਹੋਣਾ।
ਵੇਖੋ ਫਿਰ ਤੁਸੀਂ ਗਾਲਾਂ ਫਿਰ ਕੱਢਣੀ ਬਾਈ ਨੂੰ, ਮੈਨੂੰ ਪਤਾ, ਪਰ ਗਾਲਾਂ ਕੱਢਾਂ ਇੱਕ ਮਿੰਟ ਹੈ ਕਿ ਰੇਟ ਵੇਖ ਲਓ ਕਰਾਂ ਦੇ। ਆ ਜਾਓ ਕਿ ਨਹੀਂ ਸੰਧੂ ਸਾਹਿਬ?
ਨਹੀਂ ਨਹੀਂ ਸੰਦੀਪ ਜੀ, ਗਾਲਾਂ ਗੂਲਾਂ ਦੀ ਨਹੀਂ ਆਪਾਂ ਨੂੰ ਇੰਨੀ ਲੱਥੀ ਜਿਹੜੀ
ਹਾਂ ਆ ਜੀ। ਹਾਂ, ਇਹ ਨਹੀਂ ਕੋਈ ਜਿਹੜਾ ਚੱਲੀ ਜਾਂਦਾ ਇਸ ਤਰ੍ਹਾਂ ਹੀ ਚੱਲੂ ਕਿ ਨਹੀਂ।
ਇਹ ਤੇ ਇਦਾਂ ਆਇਆ ਨਾ।
ਹਾਂ, ਹੁਣ ਰੇਟ ਤੂੰ ਕੋਈ ਉੱਪਰ ਕੀ ਮਿਲਣਾ, ਕੁਛ ਨਹੀਂ, ਰੇਟ ਤਾਂ ਕੁਛ ਨਹੀਂ। ਆ ਜਾਓ।
ਸੰਦੀਪ ਜੀ, ਇਹਦੇ ਮਗਰ ਵੱਛਾ ਜੇ, 5-6 ਦਿਨਾਂ ਦੀ ਸੂਈ ਆ। ਇਹ ਹਾਂ ਨਾ ਜਿਹੜੀ ਹੈ ਨਾ 22,000 ਦੀ ਦੇ ਦਾਂਗੇ।
ਪੂਰੇ 20 ਦੀ, 1000 ਹੋਰ 19।
ਚਲੋ ਠੀਕ ਹੈ ਜੀ, 18 ਦੀ ਦੇ ਦਾਂਗੇ, 18 ਦੀ ਹੋ ਗਈ।
ਚੱਲਣ ਦੋ। 18 ਹੀ, 18 ਹੀ। ਵੇਖੋ ਨਾਲ ਹੀ ਗੱਲ ਫੜ ਲਈ ਬਾਈ ਦੀ ਆਪਾਂ, ਇਹ ਮੈਨੂੰ ਪਤਾ ਨਹੀਂ ਕਿ 18 ਫੜਾ ਦੇਣੀ ਹੈ। ਚੱਲਣ ਦੋ ਕਰਾਂ ਦੀ। ਹੁਣ ਰੇਟ ਤੋਂ ਉੱਪਰ ਕੀ ਹੋ ਜਾਣਾ? ਹੋ ਜਾਣਾ ਬਾਈ ਜੀ? ਨਹੀਂ ਹੋਣਾ, ਬਿਲਕੁਲ ਜਾਇਜ਼ ਜਾਇਜ਼। ਆ ਵੇਖੋ
ਦੁੱਧ ਸੰਦੀਪ ਜੀ 9-10 10 ਕਿਲੋ ਕਰੀ ਹੋਣਾ, ਇਹ 5-6 ਦਿਨਾਂ ਦੀ ਸੂਈ ਆ।
ਸੰਧੂ ਸਾਹਿਬ, ਆਹ
ਇਹਦਾ ਵੀ ਬੱਚਾ ਨਹੀਂ ਹੈਗਾ।
ਇਹਦਾ ਵੀ ਨਹੀਂ ਬੱਚਾ, ਇਹ ਨਹੀਂ ਪਤਾ ਬੱਚੇ ਹੈ ਨਹੀਂ ਕਿ ਫਿਰ 5 ਮਹੀਨੇ, 6 ਮਹੀਨੇ, ਸਾਲ।
ਦੁੱਧ 9 ਕਿਲੋ ਪਤਾ ਨਹੀਂ ਸੰਦੀਪ ਜੀ, ਆਪਾਂ ਜਿਹੜਾ ਦੁੱਧ ਉਹਦਾ ਦੱਸਣਾ ਸੂਈ ਦਾ ਨਹੀਂ ਆਪਾਂ, ਜਿਹੜੀ ਦਾ ਨਹੀਂ ਹੈਗਾ ਉਹਦਾ ਨਹੀਂ।
ਦੁੱਧ ਦੁੱਧ ਹੀ ਵੇਖਣਾ, ਦੁੱਧ ਹੀ ਭਾਈ, ਸਿੱਧੀ ਗੱਲ ਦੱਸੀਏ। ਹਾਂ, ਇਹ ਦੁੱਧ ਹੀ ਵੇਖਣਾ ਬਾਈ ਜੀ, ਜਿੰਨਾ ਮਰਜ਼ੀ ਵੀ ਆਉਣਾ ਜੀ।
ਇਹ ਦੁੱਧ 9-10 ਕਿਲੋ।
9-10 ਕਿਲੋ ਦੁੱਧ। ਆ ਜਾਓ, ਘੁਮਾਓ ਜੀ ਇੱਧਰ ਨੂੰ, ਵੇਖੋ ਕਰਾ ਦੇ।
ਹਾਂ,
ਆ ਹਾਂ, ਕੰਨ ਤਿੱਖੇ ਪੂਰੇ।
ਇਹ ਹਾਂ ਨਾ, ਇਹ ਵੀ ਨਾ 23,000 ਦੀ ਦੇ ਦਾਂਗੇ।
ਨਹੀਂ ਨਹੀਂ ਨਹੀਂ, ਹੋਰ ਕਰ ਦੋ।
ਤੁਸੀਂ ਦੱਸ ਦਿਓ ਹੁਣ, ਮੈਂ ਕਹਿਣਾ ਦੇ ਦਾਂਗੇ।
20 ਦੀ ਕਿ ਹੋਰ ਕਰ ਦਈਏ? ਬਸ ਕਰ ਦਈਏ 18 ਦੀ।
ਇਹ ਵੀ 18 ਦੀ ਹੋ ਗਈ। ਇਹ ਵੀ 18 ਦੀ।
ਐ ਉੱਡਣੀਆਂ ਇਹ ਵੇੜਾ ਇੰਜ। ਇਹ ਸੰਧੂ ਸਾਹਿਬ ਚਾਟੀ ਪਿੰਡ ਵਾਲਾ ਇਹਦਾ ਵੇਖਿਆ ਨਹੀਂ ਜਾਂਦਾ ਜਦੋਂ ਬਾਈ ਭਾਰ ਮੈਂ ਵਧਾਈਆਂ ਡਬਲ ਮਿਲੀ ਜਾਂਦੀਆਂ।
ਹੁਣ ਤੇ ਤੋਹਫਾ ਹੀ ਦੇਣਾ ਜੀ, ਹੁਣ ਤੋਹਫਾ ਹੀ ਦੇਣਾ ਜੀ।
ਆਪਣੇ ਭੈਣ ਭਰਾ ਨੇ ਕਹਿਣਾ ਕਿ ਵਧਾਈਆਂ ਪਤਾ ਕਹਿੰਦੇ ਦੇਈ ਜਾਂਦੇ ਯਾਰ ਹੁਣ ਹਨਾ।
18,000 ਦੀ।
ਉਹ ਤੁਸੀਂ ਫੋਨ ਲਾ ਲਿਆ ਬਾਈ ਨੂੰ ਆਪੇ, ਬਾਈ ਜੀ ਵਧਾਈਆਂ ਕਿਉਂ ਦਿੰਦੇ ਹੋ?
ਆਪੇ ਲਾ ਦਾਂ ਕਾਦੀ ਵਧਾਈ ਆ।
ਆਪੇ ਆਪੇ ਲਾ ਲਿਆ ਫੋਨ, ਆਪਾਂ ਨਹੀਂ ਦੱਸਣਾ ਵਿੱਚ। ਚਲੋ ਚਲੋ।
ਸੰਦੀਪ ਜੀ, ਇਹ ਵੀ ਪਤਾ ਨਹੀਂ ਜੇ ਸੂਈ ਮਹੀਨੇ ਦੀ ਕਿ ਦੋ ਦੀ ਸੂਈ ਜੇ। ਦੁੱਧ 8 ਕਿਲੋ ਜੇ।
ਹਾਂਜੀ, 8 ਕਿਲੋ ਦੁੱਧ, ਪੱਤੇ ਨਹੀਂ ਲੱਗਦੀ, ਤਿੰਨ ਹੀ ਥਣ।
ਹਾਂ, ਤੇ ਤਿੰਨ ਥਣ ਜੇ, ਤਿੰਨ ਥਣ ਜੇ,
ਇੱਥੇ ਸਾਰਾ ਕੁਝ ਹੀ ਆਂਦਾ, ਤਿਲੜਾ ਤੁਲੜਾ ਸਾਰੇ ਕੁਝ ਹੀ।
ਦੁੱਧ 8 ਕਿਲੋ ਜੇ, ਤਿੰਨ ਥਣ ਜੇ।
ਹਾਂ, ਇਹ ਇੱਥੇ ਨਹੀਂ ਛੱਡਣਾ ਕੋਈ ਨਾਲ ਬਾਈ। ਲਿਆਓ ਕਹਿੰਦੇ ਬਾਈ ਜੀ। ਹਾਂ, ਇਹ ਨਹੀਂ ਗੱਲ। ਆ ਜਾਓ, ਲਿਆਓ, ਆਓ।
ਬਾਕੀ ਸੰਦੀਪ ਜੀ, ਨਿੱਕੀ ਜੀ ਵੈੜ ਆ, ਆ ਵੇਖੋ ਮੂੰਹ ਵੇਖੋ।
ਮੂੰਹ ਬੰਦ ਪਰ ਨਸਲ ਛੱਡੋ ਛੱਡੋ ਛੱਡੋ। ਆ ਨਸਲ ਪੂਰੀ ਆਂਦ। ਚਲੋ, ਇਹਦਾ ਮੁੱਲ ਲਾਸਟ ਹੀ ਆ, ਇਹ ਫ੍ਰੀ
ਬਸ ਲਾਸਟ ਕੀ ਕਰ ਦਈਏ ਹੁਣ, ਨਿੱਕਾ ਜਿਹਾ ਮੁੱਲ ਕਰ ਦਈਏ, 14,000 ਦੀ ਦੇ ਦਾਂਗੇ।
ਹੋਰ 10,000
ਸਾਰੇ ਫ੍ਰੀ, ਸਾਰੀਆਂ ਕੋਈ ਲੱਲੇ ਨਾਲ ਫ੍ਰੀ ਹੋ ਗਈ।
ਨਹੀਂ, ਇਹ ਹੋਰ ਕਰਦੇ ਬਈ ਯਾਰ 10,000
ਨਾ ਨਾ, ਦੇ ਦਾਂਗੇ।
ਤਿੰਨ ਨਹੀਂ, 7,000 ਜਾਣ ਦੋ।
ਹਾਂ ਨਾ ਹੀ ਹੋਣੀ ਜੇ ਹੁਣ 7,000 ਦੀ।
ਹਾਂ, ਨਹੀਂ ਹੋਣੀ ਆ ਹੁਣ, ਇਹ ਵੇਖੀ ਚੱਲਿਆ ਸਾਨੂੰ ਪਤਾ ਹੁਣ। ਤੂੰ ਪਰ ਕੀ ਆ, ਤੂੰ ਪਰ ਰੱਬ ਦਾ ਨਾਂ ਹੀ ਆ। ਨਹੀਂ ਬਾਈ ਜੀ,
ਹੁਣ ਸੰਦੀਪ ਜੀ, 7,000 ਦੀ 8 ਕਿਲੋ ਦੁੱਧ ਆ, ਹੈ ਤਿੰਨ ਥਣ ਆ,
ਲੈ ਤੇ ਨਾਲੇ ਬਰੀਡ ਕੁਛ ਵੀ ਨਹੀਂ।
ਨਾਲੇ ਬਰੀਡ ਆ। ਕੱਲ ਨੂੰ ਵੀਰ ਇਹ ਕੋਈ 2-3 ਮਹੀਨੇ ਚੋ ਕੇ ਨਾ 7-8 ਕਿਲੋ ਦੁੱਧ ਇਹ 7,000 ਦੀ।
7 ਕਿਲੋ ਦੁੱਧ ਆ ਲੋ, 7 ਕਿਲੋ ਤਾਂ ਮਨਾ 1000 ਰੁਪਏ ਲੀਟਰ ਬਹਿ ਗਈ।
ਯਾਰ ਵੱਧ ਬਹਿ ਗਈ ਕਿ 900 ਨੂੰ ਬਹਿ ਗਈ ਇਹ ਤੇ।
ਉਹੀ ਗੱਲ ਆ। ਹਾਂ, 950 900 ਬਹਿ ਗਈ ਆ।
ਆਹੋ, 3-4 ਮਹੀਨੇ ਚੋ ਗਏ ਕਿਸੇ ਨੇ ਵਾਰਾ ਨਾ ਕੋਈ ਮੇਰਾ ਵੀਰ ਛੱਡੇ, ਮੈਨੂੰ ਫੋਨ ਕਰਦੇ, 4000 ਦੀ ਫੇਰ ਭੇਜ ਦਿਓ।
ਤੇ ਆ ਇੱਥੇ ਫੇਰ ਆ ਲਓ। ਹੋਰ ਸੰਧੂ ਸਾਹਿਬ?
ਦੁੱਧ 25-30 ਹਜ਼ਾਰ ਦਾ ਪੀ ਲੈਣਾ 2-3 ਮਹੀਨਿਆਂ 'ਚ, ਤੇ 4000 ਦੀ ਮੈਂ ਫੇਰ ਲੈ ਲੂੰਗਾ, ਕਿਲੋ ਦੁੱਧ ਵੀ ਹੋਵੇ ਤੇ।
ਹਾਂ, ਬਸ ਠੀਕ ਆ।
ਹਾਂਜੀ ਹਾਂਜੀ, ਵਾਹ ਵਧੀਆ ਸੰਦੀਪ ਜੀ।
ਚਲੋ ਹੋਰ ਦੱਸੋ ਫਿਰ, ਬੋਲੋ ਫਿਰ ਨੰਬਰ।
ਨਾਂ ਸੁੱਖ ਸੰਧੂ ਹੈ ਜੀ, 8146467222।
ਤੇ ਵੀਡੀਓ ਵੱਧ ਤੋਂ ਵੱਧ
ਸ਼ੇਅਰ ਕਰਿਓ ਤੇ ਲਾਈਕ ਕਮੈਂਟ ਕਰੋ ਜੀ।
ਸ਼ੇਅਰ ਹੀ ਕਰਦੇ ਮੇਰੇ ਵੀਰ ਦੱਬ ਕੇ। ਸਤਿ ਸ਼੍ਰੀ ਅਕਾਲ।
ਲਾਈਕ ਵੀ ਵਧੀਆ, ਕਮੈਂਟ ਵੀ ਵਧੀਆ ਹੀ ਕਰਿਓ।
ਸੋਹਣੇ ਕਮੈਂਟ ਕਰਦੇ ਆ, ਕੋਈ ਨਹੀਂ ਕਮੈਂਟਾਂ ਚੱਲਣ ਦਿੰਦੇ।
ਹਾਂ ਹਾਂ, ਠੀਕ ਹੈ ਜੀ।